ਰਾਗ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਜੇ ਮਿਲਾ ਲਈਏ ਤੇ ਮੈਂ ਤਾਂ ਕਹਿਣਾ ਹੁੰਦਾ ਕਿ ਜੇ ਕਿਸੇ ਨੇ ਭਾਰਤ ਦੇ ਪੰਜ ਸੌ ਸਾਲਾਂ ਦਾ ਸਪਿਰਚੁਅਲ ਗਿਆਨ ਦਾ ਖਜ਼ਾਨਾ ਲੈਣਾ ਨਾ, ਉਹ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰੇ। ਗਿਆਰਾਂ ਸੌ ਤਿਹੱਤਰ ਨੂੰ ਭਗਤ ਸੱਤਰ ਨੂੰ ਭਗਤ ਜੈਦੇਵ ਜੀ ਨੇ, ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਨੂੰ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦ ਹੋਏ। ਸਭ ਤੋਂ ਅਖੀਰਲੇ ਬਾਣੀਕਾਰ ਉਹ ਨੇ। ਹਾਲਾਂਕਿ ਗੁਰਗੱਦੀ ਤਾਂ ਸਤਾਰਾਂ ਸੌ ਅੱਠ ਨੂੰ ਦਿੱਤੀ, ਪਰ ਬਾਣੀਕਾਰ ਤਾਂ ਜਾ ਚੁੱਕੇ ਨੇ, ਸ਼ਹੀਦ ਹੋ ਗਏ। ਗਿਆਰਾਂ ਸੌ ਸੱਤਰ ਤੋਂ ਲੈ ਕੇ ਸੋਲਾਂ ਸੌ ਪਝੱਤਰ ਤੱਕ ਜਿੰਨਾ ਭਾਰਤ ਦਾ ਰੂਹਾਨੀ ਗਿਆਨ ਸੀ, ਮੇਰੇ ਗੁਰੂ ਨਾਨਕ ਸਾਹਿਬ ਦੀ ਜੋਤ ਨੇ ਇੱਕ ਜਗ੍ਹਾ ਤੇ ਇਕੱਠਾ ਕਰ ਦਿੱਤਾ। ਇੱਕ ਗੱਲ ਹੋਰ ਯਾਦ ਰੱਖਿਓ, ਮੈਂ ਤੁਹਾਨੂੰ ਇਮੋਸ਼ਨਲ ਨਹੀਂ ਕਰ ਰਿਹਾ। ਜਿਸ ਦਿਨ ਕਿਤੇ ਇਹ ਗੱਲ ਚੱਲੇਗੀ ਵੀ ਇਹ ਪਲੈਨਟ ਇੱਕ ਪਿੰਡ ਬਣਦਾ ਜਾ ਰਿਹਾ, ਇੱਕ ਬੋਲੀ ਇੱਕ ਧਰਮ, ਵੈਸੇ ਹੈ ਨਹੀਂ, ਤੇ ਉਹ ਗ੍ਰੰਥ ਹੋਵੇ ਜਿਹੜਾ ਪੂਰੀ ਮਾਨਵਤਾ ਨੂੰ ਜਾਤ ਦੇ ਬੰਧਨ ਤੋੜ ਕੇ, ਸੰਕੀਰਨਤਾ ਦੇ ਬੰਧਨ ਤੋੜ ਕੇ, ਬੋਲੀਆਂ ਦੇ ਬੰਧਨ ਤੋੜ ਕੇ, ਰੱਬ ਦੇ ਨਾਮਾਂ ਦੇ ਬੰਧਨ ਤੋੜ ਕੇ ਆਤਮਾ ਤੇ ਪਰਮਾਤਮਾ ਦੀ ਗੱਲ ਕਰੇ, ਚੇਤੇ ਰੱਖਿਓ, ਉਸ ਦਿਨ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਹੋਰ ਕੋਈ ਗ੍ਰੰਥ ਟਿਕ ਨਹੀਂ ਸਕੇ। ਇਹ ਗੁਰੂ ਗ੍ਰੰਥ ਸਾਹਿਬ ਜੀ। ਹੁਣ ਥੋੜਾ ਸੁਣੋ, ਇਮੋਸ਼ਨਲ ਹੋ ਕੇ ਨਹੀਂ, ਇਹ ਸਵਾਲ ਉੱਠੇਗਾ ਕਿਉਂ ਕਿਉਂ? ਕਿਉਂਕਿ ਗੁਰੂ ਗ੍ਰੰਥ ਸਾਹਿਬ ਚ ਰੱਬ ਦੇ ਨਾਂ ਤੇ ਬਿਲਕੁਲ ਰੌਲਾ ਨਹੀਂ। ਪੂਰਬ ਦੇ ਨਾਮ ਨੇ ਰਾਮ, ਗੋਪਾਲ, ਪੂਰਬ ਸਮਝ ਗਿਆ ਨਾ ਜੀ, ਭਾਰਤ ਵੱਲ ਦੇ ਰਾਮ, ਗੋਪਾਲ, ਮੁਰਾਰੀ, ਗੋਵਰਧਨ, ਗੋਬਿੰਦ, ਬੀਠੁਲ, ਸ਼ਾਮ ਸੁੰਦਰ, ਸਾਰੇ ਰਮਈਆ, ਇਹ ਪੂਰਬ ਦੇ ਨੇ। ਪੱਛਮ ਦੇ ਨੇ ਅੱਲਾਹ, ਰੱਬ, ਰਹੀਮ, ਕਰੀਮ, ਇਹ ਸਾਰੇ ਸ਼ਬਦ ਜਿਹੜੇ ਨੇ ਪੱਛਮ ਦੇ ਨੇ। ਤੇ ਮੈਂ ਕੱਲ ਵੀ ਨਹੀਂ ਪਿਆ ਕਿਹਾ, ਜਿਹੜਾ ਪੱਛਮ ਵਾਲਾ ਸੀ ਉਹ ਕਹਿੰਦਾ ਸੀ, ਹਿੰਦੂ ਕਹਿ ਰਿਹਾ ਸੰਸਕ੍ਰਿਤ ਦੇਵਬਾਣੀ ਹੈ, ਪੱਛਮ ਵਾਲਾ ਕਹਿ ਰਿਹਾ ਸੀ ਕਾਫਰਾਂ ਕੀ ਬੋਲੀ ਹੈ, ਤੇ ਮੁਸਲਮਾਨ ਉਹ ਅਰਬੀ ਬੋਲਦਾ ਹੈ, ਤੇ ਹਿੰਦੂ ਕਹਿ ਰਿਹਾ ਸੀ ਇਹ ਮਲੇਸ਼ ਦੀ ਬੋਲੀ ਹੈ। ਗੁਰੂ ਨੇ ਕਿਹਾ ਬੋਲੀਆਂ ਦੀ ਵੰਡੀ ਨਾ ਪਾਓ, ਏ ਸ਼ਬਦ ਜਿਹੜਾ ਮਰਜ਼ੀ ਵਰਤ ਲਓ, ਪਰ ਗੱਲ ਰੱਬ ਦੀ ਕਰਿਆ। ਹੁਣ ਥੋੜੀ ਜਿਹੀ ਮੈਂ ਇੱਕ ਉਦਾਹਰਨ ਆਪ ਜੀ ਨੂੰ ਹੋਰ ਦਿਆਂਗਾ, ਕਿਉਂਕਿ ਬਰੀਕ ਵਿਸ਼ਾ ਹੈ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼। ਆਪ ਜੀ ਨੂੰ ਪਤਾ ਹੋਣਾ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਕੁਝ ਸ਼ਬਦ ਹੱਡ ਬੀਤੀਆਂ ਨਾਲ ਸੰਬੰਧਿਤ ਨੇ। ਭਗਤ ਨਾਮਦੇਵ ਜੀ ਦਾ ਇੱਕ ਸ਼ਬਦ ਹੈ, ਸੁਲਤਾਨ ਪੁੱਛੇ ਸੁਣ ਵੇ ਨਾਮਾ, ਦੇਖੋ ਰਾਮ ਤੁਮਾਰੇ ਕਾਮਾ, ਨਾਮਾ ਸੁਲਤਾਨੇ ਬਾਦੁਲਾ, ਦੇਖੂੰ ਤੇਰਾ ਹਰ ਬੀਠਲਾ। ਬਿਸਮਿਲ ਗਊ ਦਿਓ ਜਵਾਏ, ਨਾਤੁਰ ਗਰਦਨ ਮਾਰੂ ਠਾਏ। ਬਾਦਸ਼ਾਹ ਐਸੇ ਕਿਉਂ ਹੋਏ? ਬਿਸਮਿਲ ਕੀਆ ਨਾ ਜੀਵੈ। ਕੋਈ ਪਾਠ ਕਰਨ ਵਾਲੇ ਸਿੰਘਾਂ ਨੂੰ ਪਤਾ ਹੈ, ਪਰ ਤੁਸੀਂ ਉਦਮ ਕਰਿਓ ਪਿਆਰੋ, ਹਿੰਮਤ ਨਾ ਹਾਰੋ। ਇਹ ਮਤ ਸਮਝੋ ਮੇਰੀ ਉਮਰ ਢਲ ਗਈ, ਇਹ ਮਤ ਸਮਝੋ ਮੈਂ ਤਾਂ ਸਿੱਖਿਆ ਕੁਝ ਨਹੀਂ। ਨਹੀਂ ਪਿਆਰਿਓ, ਆਪਣੀ ਭਾਵਨਾ ਬਣਾ ਕੇ ਤੁਸੀਂ ਚੱਲੋ। ਜਿੱਦਣ ਗੁਰੂ ਗ੍ਰੰਥ ਸਾਹਿਬ ਦਾ ਫੁਰਨਾ ਹੀ ਬਣਾ ਲੋਗੇ ਨਾ, ਮੈਂ ਤੇਰਾ ਪਾਠ ਕਰਨਾ ਚਾਹਨਾ, ਤੁਸੀਂ ਫੁਰਨਾ ਬਣਾ ਕੇ ਦੇਖਿਓ, ਗੁਰੂ ਤੁਹਾਡੇ ਲਈ ਰਾਹ ਜ਼ਰੂਰ ਕੋਈ ਨਾ ਕੋਈ ਕੱਢੇਗਾ।
ਕਿਉਂਕਿ ਜੇ ਗੁਰੂ ਵੱਲ ਅੰਦਰੋਂ ਇੱਕ ਕਦਮ ਚੱਲੀਏ, ਸਤਿਗੁਰੂ ਕਰੋੜਾਂ ਕਦਮ ਹੁੰਦੇ ਆ। ਹੁਣ ਉੱਥੇ ਇੱਕ ਸਮੱਸਿਆ ਇਹ ਆਈ ਕਿ ਲੋਧੀ ਬਾਦਸ਼ਾਹ ਹੈ, ਉਹਨੇ ਨਾਮਦੇਵ ਜੀ ਨੂੰ ਇਹ ਕਿਹਾ ਵੀ ਤੂੰ ਰਾਮ ਨਹੀਂ ਬੋਲਣਾ। ਮੈਂ ਬਾਣੀ ਚੋਂ ਅਰਜ਼ ਕਰ ਰਿਹਾ, ਰਾਮ ਨਹੀਂ ਬੋਲਣਾ। ਕਿਉਂ? ਸਾਡਾ ਰਾਜ ਹੈ, ਤੂੰ ਖੁਦਾ ਬੋਲਣਾ ਹੈ। ਪਰ ਮੈਂ ਬੇਨਤੀ ਕਰਾਂਗਾ ਸਿੰਘੋ, ਅੰਮ੍ਰਿਤ ਲਈ ਪ੍ਰੇਰੋ, ਅੰਮ੍ਰਿਤ ਛਕੀਏ, ਪਰ ਅੰਮ੍ਰਿਤ ਲਈ ਧੱਕਾ ਤੇ ਮਜਬੂਰੀ ਮਤ ਕਰੋ। ਮੇਰੀ ਇਸ ਗੱਲ ਦਾ ਗੁੱਸਾ ਨਾ ਕਰਿਓ। ਜਿਹੜੇ ਸਿੰਘ ਪੰਜਾਂ ਪਿਆਰਿਆਂ 'ਚ ਲੱਗਦੇ ਨੂੰ ਪਤਾ ਹੋਣਾ, ਜਦੋਂ ਅਸੀਂ ਅੰਦਰ ਅੰਮ੍ਰਿਤ ਛਕਣ ਜਾਂਦੇ ਹਾਂ ਨਹੀਂ, ਪੰਜ ਪਿਆਰਿਆਂ ਵਿੱਚੋਂ ਜਥੇਦਾਰ ਸਾਹਿਬ ਬੋਲ ਕੇ ਕਹਿੰਦੇ ਆ, ਤੁਸੀਂ ਅੰਮ੍ਰਿਤ ਛਕਣ ਆਏ ਹੋ? ਸਾਰੇ ਕਹਿੰਦੇ ਜੀ। ਕਹਿੰਦੇ ਮਜਬੂਰੀ ਨਾਲ, ਲਾਲਚ ਨਾਲ, ਡਰ ਨਾਲ ਕਿਸੇ ਨੇ ਧੱਕੇ ਨਾਲ ਤੁਹਾਨੂੰ ਅੰਮ੍ਰਿਤ ਛਕਣ ਲਈ ਭੇਜਿਆ ਤੇ ਪਲੀਜ਼ ਬਾਹਰ ਨਿਕਲ ਜਾਓ, ਕਿਉਂਕਿ ਅੰਮ੍ਰਿਤ ਪ੍ਰੇਮ ਦੇ ਖਿਡਾਰੀਆਂ ਨੂੰ ਮਿਲਦਾ, ਲਾਚਾਰ ਤੇ ਮਜਬੂਰਾਂ ਨੂੰ ਨਹੀਂ। ਫਿਰ ਅਗਲੀ ਗੱਲ ਉੱਥੇ ਕਿਹਾ ਜਾਂਦਾ, ਤੂੰ ਅੰਮ੍ਰਿਤ ਛਕ ਲੈ, ਤੈਨੂੰ ਸਵਰਗ 'ਚ ਹੂਰਾਂ ਮਿਲਣਗੀਆਂ। ਉੱਥੇ ਅਗਲੀ ਜਦੋਂ ਸਾਰੇ ਕਹਿੰਦੇ ਨਹੀਂ ਜੀ ਅਸੀਂ ਚਾਅ ਨਾਲ ਆਏ ਹਾਂ, ਫਿਰ ਜਥੇਦਾਰ ਸਾਹਿਬ ਅਗਲੀ ਗੱਲ ਕਹਿੰਦਾ, ਜੇ ਤੁਸੀਂ ਚਾਅ ਨਾਲ ਆਏ ਹੋ, ਤੁਸੀਂ ਗੁਰੂ ਨੂੰ ਸਿਰ ਦਿਓਗੇ, ਮੌਤ ਸਵੀਕਾਰ ਕਰੋਗੇ? ਫਿਰ ਜਦੋਂ ਸਾਰੇ ਕਹਿੰਦੇ ਸਾਨੂੰ ਸਵੀਕਾਰ ਹੈ, ਉਸ ਤੋਂ ਬਾਅਦ ਫਿਰ ਅਰਦਾਸ ਸ਼ੁਰੂ ਹੁੰਦੀ ਹੈ। ਮੈਂ ਤਾਂ ਬੇਨਤੀ ਕੀਤੀ, ਸਿੱਖਾਂ ਵਿੱਚ ਕੋਈ ਜ਼ਬਰਦਸਤੀ ਨਹੀਂ, ਇੱਥੋਂ ਤੱਕ ਕਿ ਜ਼ਬਰਦਸਤੀ ਕਿਸੇ ਅਨਮਤ ਨਾਲ ਹੋਵੇ। ਗੁਰੂ ਤੇਗ ਬਹਾਦਰ ਸਾਹਿਬ ਕੋਈ ਤਿਲਕ ਲਾਉਂਦੇ ਆ? ਗੁਰੂ ਤੇਗ ਬਹਾਦਰ ਸਾਹਿਬ ਕੋਈ ਗਾਇਤਰੀ ਮੰਤਰ ਪੜ੍ਹਦੇ ਆ? ਗੁਰੂ ਤੇਗ ਬਹਾਦਰ ਸਾਹਿਬ ਕੋਈ ਜਨੇਊ ਪਾਉਂਦੇ ਆ? ਨਹੀਂ। ਜੇ ਮੇਰਾ ਵਿਸ਼ਵਾਸ ਨਹੀਂ, ਜੇ ਮਨੁੱਖਤਾ ਦੀ ਆਜ਼ਾਦੀ ਨੂੰ ਖਤਰਾ ਹੈ, ਮੇਰੇ ਖਿਆਲ ਨਹੀਂ ਵੀ ਮਿਲਦੇ, ਗੁਰੂ ਤੇਗ ਬਹਾਦਰ ਸਾਹਿਬ ਉਹਦੀ ਖਾਤਰ ਸ਼ੀਸ਼ ਵੀ ਦੇ ਦਿੱਤਾ, ਜਿਹਨੂੰ ਆਪਾਂ ਪੜ੍ਹ ਰਹੇ ਹਾਂ, ਤਿਲਕ ਜੰਝੂ ਰਾਖਾ ਪ੍ਰਭ ਤਾ ਕਾ ਕੀਨੋ ਵੱਡੋ ਕਲੂ। ਮੈਂ ਥੋੜੀ ਗੱਲ ਧਿਆਨ ਨਾਲ ਸੁਣਿਓ। ਉੱਥੇ ਸਮੱਸਿਆ ਹੈ ਵੀ ਤੂੰ ਰਾਮ ਨਹੀਂ ਬੋਲਣਾ, ਖੁਦਾ ਬੋਲ। ਕਬੀਰ ਨਾਮਦੇਵ ਮਾਰ ਖਾਈ ਜਾ ਰਹੇ ਆ, ਉਹਨਾਂ ਦੇ ਪੈਰਾਂ 'ਚ ਬੇੜੀਆਂ ਪਾ ਦਿੱਤੀਆਂ, ਹੱਥਾਂ 'ਚ ਕੜੀਆਂ ਪਾ ਦਿੱਤੀਆਂ। ਉਹ ਅਕਸਰ ਇੱਕ ਤਾਰਾ ਵਜਾਉਂਦੇ ਹੁੰਦੇ ਸਨ ਨਾਮਦੇਵ ਜੀ, ਜਾਂ ਖੜਤਾਲ ਫੜ ਕੇ। ਹੁਣ ਉਹਨਾਂ ਕੋਲ ਨਾ ਤਾਂ ਇੱਕ ਤਾਰਾ ਨਾ ਖੜਤਾਲ, ਉਹ ਹੱਥਾਂ ਦੀਆਂ ਕੜੀਆਂ ਜਿਹੜੀਆਂ ਸੰਗਲਾਂ ਨੂੰ ਆਪਸ 'ਚ ਟਕ ਟਕਰਾ ਕੇ ਉਹਦੇ ਤੋਂ ਜਿਹੜਾ ਸੰਗੀਤ ਪੈਦਾ ਹੁੰਦਾ, ਉਹਦੇ ਨਾਲ ਰਾਮ ਰਾਮ ਗਾ ਰਹੇ। ਮਾਂ ਆਈ, ਉਹਨੇ ਦੇਖਿਆ ਵੀ ਸਾਰੇ ਹੱਥ ਖੂਨ ਨਾਲ ਭਰੇ ਪਏ ਆ ਸੰਗਲਾਂ ਕਰਕੇ, ਪੈਰਾਂ 'ਚ ਖੂਨ ਹੈ। ਉਹਨੇ ਇਹ ਗੱਲ ਕੀ, ਪੁੱਤਰ ਮੇਰੀ ਗੱਲ ਸੁਣ, ਕੀ ਖੁਦਾ ਤੇ ਕੀ ਰਾਮ, ਤੂੰ ਕਿਸ ਜਿੱਦ ਪਿੱਛੇ ਪੈ ਗਿਆ? ਆਪਣੀ ਜਿੰਦ ਬਚਾ, ਤੂੰ ਰਾਮ ਦੀ ਥਾਂ ਤੇ ਖੁਦਾ ਬੋਲ। ਯਾਦ ਰੱਖਿਓ, ਬੰਦਗੀ ਕਰਨ ਵਾਲਾ ਮਰ ਤਾਂ ਜਾਊਗਾ, ਪਰ ਕਿਸੇ ਦੇ ਜ਼ੁਲਮ ਨਾਲ ਵਾਹਿਗੁਰੂ ਨਹੀਂ ਬੋਲੇਗਾ।
ਮੇਰੀ ਗੱਲ ਨੂੰ ਦੂਜੇ ਪਾਸੇ ਨਾ ਜਾਏ। ਉਹਦੀ ਆਪਣੀ ਸੁਤੰਤਰਤਾ ਹੁੰਦੀ, ਉਹ ਆਪਣੀ ਆਤਮਾ ਨੂੰ ਆਜ਼ਾਦ ਹੋ ਕੇ ਵਿਚਰਦਾ। ਉਸ ਵਕਤ ਮਾਂ ਨੇ ਕਿਹਾ, ਰੁਦਨ ਕਰੇ ਨਾਮੇ ਕੀ ਮਾਏ, ਛੋੜ ਰਾਮ ਕੀ ਨਾ ਭਜੈ ਖੁਦਾਏ। ਪੁੱਤਰ ਛੱਡ ਦੇ ਰਾਮ ਖੁਦਾ ਬੋਲ, ਕੀ ਲੈਣੀ ਮਾਰ ਖਾ ਕੇ। ਅੱਗੋਂ ਭਗਤ ਬੋਲੇ, ਕਹਿੰਦੇ ਨਾ ਹੂੰ ਤੇਰਾ ਪੂੰਗੜਾ ਨਾ ਤੂੰ ਮੇਰੀ ਮਾਏ, ਪਿੰਡ ਪਰੈ ਤੋਂ ਹਰ ਗੁਣ ਗਾਏ, ਮਰ ਜਾਵਾਂਗਾ ਪਰ ਬੋਲਾਂਗਾ ਰਾਮ। ਹੁਣ ਮੇਰੇ ਮਨ ਚ ਆਇਆ ਵੀ ਕੀ ਭਗਤ ਲੈਂਗੁਏਜ ਦਾ ਸੰਕੀਰਨ ਹੋ ਗਿਆ? ਭਗਤ ਤਾਂ ਵਿਸ਼ਾਲ ਹੁੰਦਾ ਹੈ, ਕੀ ਉਹ ਭਾਸ਼ਾ ਦੀ ਸੰਕੀਰਨਤਾ ਲੈ ਗਿਆ ਵੀ ਮੈਂ ਖੁਦਾ ਨਹੀਂ ਬਹਿਣਾ? ਕੀ ਖੁਦਾ ਸ਼ਬਦ ਨੂੰ ਹੇਠ ਗਏ? ਨਾ ਨਾ, ਬਿਲਕੁਲ ਨਹੀਂ। ਜਦੋਂ ਧੱਕੇ ਨਾਲ ਕੋਈ ਖੁਦਾ ਬਣਾਉਂਦਾ ਹੈ, ਉਦੋਂ ਭਗਤ ਜੀ ਕਹਿੰਦੇ ਨਾ ਮੈਂ ਰਾਮ ਬੋਲਾਂਗਾ। ਜਦੋਂ ਆਪਣੀ ਮੌਜ ਚ ਆਉਂਦਾ ਹੈ ਨਾ ਜੀ, ਕੋਈ ਮਹਾਂਪੁਰਖ ਸਾਰੇ ਕੁਰਾਨ ਦੇ ਨਾਲ ਲੈ ਜਾਂਦਾ ਕਿ। ਹੁਣ ਦੇਖੋ ਇੱਕ ਸ਼ਬਦ ਪੜੋ, ਮੈਂ ਅੰਧੁਲੇ ਕੀ ਟੇਕ ਤੇਰਾ ਨਾਮ ਖੁੰਦਕਾਰਾ। ਅੱਗੇ ਰਾਮ ਥੋੜਾ ਹੈ, ਕਰੀਮਾ ਰਹੀਮਾ ਅੱਲਾਹ ਤੂੰ ਗਨੀ, ਹਾਜ਼ਰਾ ਹਜ਼ੂਰ ਦਰ ਪੇਸ਼ ਤੂੰ ਮਣੀ। ਕਰੀਮਾ ਰਹੀਮਾ ਅੱਲਾਹ, ਇਹ ਸਾਰੇ ਕੁਰਾਨ ਦੇ ਨਾਮ ਆ। ਆਪਣੀ ਮੌਜ ਵਿੱਚ ਆਉਂਦਾ ਮੈਨੂੰ ਕੋਈ ਸੰਕੀਰਨਤਾ ਨਹੀਂ, ਆਪਣੀ ਮੌਜ ਵਿੱਚ ਮੈਂ ਅੱਲਾਹ ਵੀ ਬੋਲਾਂਗਾ, ਪਰ ਜੇ ਮੈਨੂੰ ਕੋਈ ਜ਼ਬਰਦਸਤੀ ਮੌਤ ਦਾ ਡਰਾਵਾ ਦੇ ਕੇ ਕਹੇ ਵੀ ਤੂੰ ਖੁਦਾ ਬੋਲ, ਮੈਂ ਮਰ ਜਾਵਾਂਗਾ ਪਰ ਰਾਮ ਹੀ ਬੋਲਾਂਗਾ। ਮੈਂ ਸਿਰਫ ਆਪ ਨੂੰ ਬੇਨਤੀ ਕੀਤੀ, ਗੁਰੂ ਗ੍ਰੰਥ ਸਾਹਿਬ ਚ ਦੀ ਕੋਈ ਸੰਕੀਰਨਤਾ ਦੀ ਥਾਂ ਨਹੀਂ। ਇੱਥੇ ਰਾਮ ਸ਼ਬਦ ਵੀ ਹੈ ਪਰ ਅਵਤਾਰ ਦਾ ਵੱਖਰਾ ਹੈ, ਇਹ ਇਹ ਭੁਲੇਖਾ ਨਾ ਪੈ ਜਾਏ। ਰਾਮ ਸ਼ਬਦ ਸ਼੍ਰੀ ਰਾਮਚੰਦਰ ਤੋਂ ਸ਼ੁਰੂ ਨਹੀਂ ਹੋਇਆ ਕੇਵਲ, ਇਹਨੂੰ ਨਫ਼ਰਤ ਚ ਨਹੀਂ ਲਿਜਾਣਾ ਪਲੀਜ਼, ਕਿਉਂਕਿ ਕਈ ਵਾਰੀ ਤਿਆਰ ਬੈਠੇ ਹੁੰਦੇ ਵੀ ਬਸ ਇੱਕ ਵਾਰੀ ਰਗੜ ਦਿਓ ਉਹਨਾਂ ਨੂੰ। ਮੈਨੂੰ ਪਤਾ ਹੈ ਨਹੀਂ, ਦਵੈਸ਼ ਚ ਆ ਕੇ ਕਦੀ ਸਟੇਜ ਤੇ ਗੱਲ ਨਹੀਂ ਕਰਨੀ ਚਾਹੀਦੀ। ਮੈਂ ਤੇ ਤਾਂ ਕਹਿਣਾ ਸੰਗਤ ਵਿੱਚ ਅੱਤ ਦਾ ਵਿਰੋਧੀ ਬੈਠਾ ਹੋਵੇ ਕਦੀ ਉਹਨੂੰ ਲਾ ਕੇ ਗੱਲ ਨਾ ਕਰੋ, ਕਿਉਂਕਿ ਆਪਣੇ ਅੰਦਰ ਨੇ ਰਸ ਨੇ ਸੁੱਕ ਜਾਣਾ ਹੈ। ਦਵੈਸ਼ ਵਿੱਚ ਕਥਾ ਨਹੀਂ ਕਦੀ ਰਸ ਬਣ ਸਕਦੀ। ਹੁਣ ਇੱਕ ਰਾਮ ਅਵਤਾਰ ਦੇ ਰੂਪ ਚ ਆਇਆ, ਰੋਵੈ ਰਾਮ ਨਿਕਾਲਾ ਭਇਆ, ਰਾਮ ਗਇਓ ਰਾਵਣ ਗਇਓ। ਦੂਜੇ ਪਾਸੇ ਸਭੈ ਕਛ ਰਾਮ ਬੋਲੇ। ਇੱਥੋਂ ਤੱਕ ਰਾਮਚੰਦਰ ਜੀ, ਸ਼੍ਰੀ ਰਾਮਚੰਦਰ ਜੀ ਉਹ ਤ੍ਰੇਤੇ ਚ ਹੋਇਆ ਨਾ, ਪ੍ਰਹਿਲਾਦ ਜੀ ਸਤਯੁਗ ਚ ਹੋਇਆ, ਤੇ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਆ ਪ੍ਰਹਿਲਾਦ ਨੇ ਰਾਮ ਜਪਿਆ। ਬਾਣੀ ਚ ਆਉਂਦਾ, ਸੰਧਾ ਮਰਕਾ ਜਾਏ ਪੁਕਾਰੇ, ਪੜੇ ਨਹੀਂ ਖਾਵੀਏ ਪਚਾਰੇ, ਰਾਮ ਕਹਿ ਕਰ ਤਾਲ ਵਜਾਵੈ, ਰਾਮ ਨਾਮ ਜਪੋ ਕਰੈ। ਇੱਥੇ ਰਮਈਆ ਵੀ ਵਰਤਿਆ, ਗੋਪਾਲ ਕ੍ਰਿਸ਼ਨ ਜੀ ਨੂੰ ਕਹਿੰਦੇ ਆ, ਪਰ ਅਰਥ ਨੇ ਜਿਹੜਾ ਧਰਤੀ ਦੀ ਪਾਲਣਾ ਕਰਦਾ ਹੈ। ਗੋਬਿੰਦ ਕ੍ਰਿਸ਼ਨ ਜੀ ਲਈ ਵਰਤਿਆ ਜਾਂਦਾ ਹੈ, ਪਰ ਅਰਥ ਨੇ ਜਿਹੜਾ ਧਰਤੀ ਨੂੰ ਸਹਾਰਾ ਦਿੰਦਾ ਹੈ। ਸਾਵਲ ਸੁੰਦਰ, ਸਾਵਲਾ ਰੰਗ ਉਹਨਾਂ ਲਈ ਹੈ, ਪਰ ਗੁਰਦੇਵ ਨੇ ਪ੍ਰਮਾਤਮਾ ਲਈ ਵਰਤਿਆ। ਮੈਂ ਆਪ ਨੂੰ ਬੇਨਤੀ ਕਰਾਂਗਾ, ਗੁਰੂ ਗ੍ਰੰਥ ਸਾਹਿਬ ਵਿੱਚ ਪ੍ਰਮਾਤਮਾ ਦੇ ਨਾਮ ਦੀ ਕੋਈ ਸੰਕੀਰਨਤਾ ਨਹੀਂ। ਇਹ ਗੱਲ ਹੋਰ ਆਪ ਜੀ ਨੂੰ ਬੇਨਤੀ ਹੈ, ਕਿਸੇ ਵੀ ਧਰਮ ਦੇ ਕਿਸੇ ਵੀ ਧਰਮ ਦੇ ਕੋਈ ਬੰਦਾ ਪਰਮਾਤਮਾ ਦਾ ਕੋਈ ਨਾਮ ਵਰਤਦਾ, ਚਾਹੇ ਅੰਗਰੇਜ਼ੀ 'ਚ ਵਰਤਿਆ, ਫਾਰਸੀ 'ਚ ਵਰਤਿਆ, ਸਿੱਖ ਕਦੀ ਉਹਦਾ ਮਜ਼ਾਕ ਨਾ ਉਡਾਵੇ। ਮੈਂ ਇੱਕ ਗੁਰੂ ਗ੍ਰੰਥ ਸਾਹਿਬ 'ਚ ਤੁਕ ਹੈ, ਸਿਰ ਨਾਨਕ ਲੋਕਾਂ ਪਾਵ ਹੈ, ਮੇਰਾ ਉਹਨਾਂ ਲੋਕਾਂ ਦੇ ਪੈਰਾਂ ਵਿੱਚ ਸਿਰ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਆ, ਬਲਿਹਾਰੇ ਜਾਊਂ ਜੇਤੇ ਤੇਰੇ ਨਾਮ ਹੈ। ਵਾਹਿਗੁਰੂ, ਜਿੰਨੇ ਤੇਰੇ ਨਾਮ ਬੁਲਾਉਂਦੇ ਆ, ਮੈਂ ਸਾਰੇ ਨਾਮਾਂ ਤੋਂ ਕੁਰਬਾਨ ਜਾਵਾਂ। ਇੱਥੇ ਨਾਮ ਦੀ ਕੋਈ ਸਮੱਸਿਆ ਨਹੀਂ, ਪਰ ਵਾਹਿਗੁਰੂ ਗੁਰਮੰਤਰ ਗੁਰੂ ਨੇ ਦਿੱਤਾ ਹੈ। ਗੁਰਮਤਿ ਨਾਮ ਹੁੰਦਾ ਬਾਣੀ 'ਚ। ਅਗਲੀ ਬੇਨਤੀ ਕਰਾਂ, ਗੁਰੂ ਗ੍ਰੰਥ ਸਾਹਿਬ ਵਿੱਚ ਜਾਤ ਦੀ ਕੋਈ ਥਾਂ ਨਹੀਂ। ਮੈਂ ਰਾਤ ਇੱਕ ਬੇਨਤੀ ਕੀਤੀ, ਸਭ ਨੂੰ ਪਤਾ ਹੈ, ਭਗਤ ਭਗਤ ਆਪਣੀ ਜਾਤ ਦਾ ਜ਼ਿਕਰ ਕਰਦੇ ਆ ਜੀ। ਜਾਤ ਜੁਲਾਹਾ ਮਤ ਕਾ ਧੀਰ, ਕਬੀਰ ਸਾਹਿਬ ਕਹਿੰਦੇ ਆ। ਭਗਤ ਰਵਿਦਾਸ ਮਹਾਰਾਜ ਜੀ ਕਹਿੰਦੇ ਆ, ਮੇਰੇ ਰਮਈਏ ਰੰਗ ਮਜੀਠ ਕਾ ਕਹਿ ਰਵਿਦਾਸ ਚਮਾਰ। ਭਗਤ ਨਾਮਦੇਵ ਕਹਿੰਦੇ, ਛੀਪੇ ਕੇ ਜਨਮ ਕਾਹੇ ਕੋ ਆਇਆ। ਹੁਣ ਗੱਲ ਧਿਆਨ ਨਾਲ ਵੀ ਸੁਣਿਓ, ਮੱਧ ਯੁੱਗ ਦਾ ਸਮਾਂ ਹੈ। ਉਸ ਵਕਤ ਨਾਮ ਦੀ ਗੱਲ ਤਾਂ ਦੂਰ, ਜਿਹੜੇ ਹਜ਼ੂਰ ਸਾਹਿਬ ਗਏ ਉਹਨਾਂ ਨੂੰ ਪਤਾ ਹੋਣਾ, ਭਗਤ ਨਾਮਦੇਵ ਜੀ ਦੇ ਔਂਢਾ ਨਾਥ ਗਏ ਹੋਣਗੇ ਤੁਹਾਡੇ ਚ ਕਈ, ਜਿੱਥੇ ਮੰਦਰ ਘੁੰਮੇ ਆ, ਦੇਖਿਆ ਹੋਣਾ ਮੇਰਾ ਖਿਆਲ ਕਈ ਸੰਗਤਾਂ ਨੇ। ਹੁਣ ਉੱਥੇ ਸਮੱਸਿਆ ਇਹ ਵੇ ਕਿ ਭਗਤ ਨਾਮਦੇਵ ਜੀ ਨੂੰ ਮੰਦਰ ਚੋਂ ਇਸ ਕਰਕੇ ਕੱਢ ਦਿੱਤਾ ਗਿਆ ਕਿਉਂਕਿ ਤੂੰ ਸ਼ੂਦਰ ਹੈ, ਮੰਦਰ 'ਚ ਥਾਂ ਨਹੀਂ ਦਿੱਤੀ। ਉਹਨਾਂ ਨੇ ਸ਼ਬਦ ਕਹਿਣੇ ਪਏ, ਹੀਨੜੀ ਜਾਤ ਮੇਰੀ ਜਾਤ ਮਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ। ਮੈਂ ਜਦੋਂ ਅੱਜ ਕੱਲ ਪਾਠ ਕਰਾਂ, ਧੰਨ ਗੁਰੂ ਅਮਰਦਾਸ ਜੀ ਨੇ ਕਿਹਾ ਕਬੀਰ ਸਾਹਿਬ ਜੁਲਾਹੇ ਦਾ ਕੰਮ ਕਰਦੇ ਆ, ਭਗਤ ਨਾਮਦੇਵ ਛੀਂਬੇ ਨੇ, ਪਰ ਗੁਰੂ ਨੂੰ ਪੁੱਛੋ, ਕਹਿਣ ਲੱਗੇ ਨਹੀਂ, ਇਹ ਦੋਨੋਂ ਬ੍ਰਾਹਮਣ ਬਣ ਗਏ ਆ। ਬ੍ਰਾਹਮਣ ਦਾ ਅਰਥ ਜਿਹੜਾ ਬ੍ਰਹਮ ਨੂੰ ਪਹਿਚਾਨ ਜਾਏ, ਬ੍ਰਹਮ ਬਿੰਦੈ ਤਿਸ ਤਾਂ ਬ੍ਰਹਮਤ ਰਹਿ। ਸਤਿਗੁਰਾਂ ਦਾ ਬਚਨ ਹੈ, ਨਾਮਾ ਛੀਂਬਾ ਕਬੀਰ ਜੁਲਾਹਾ, ਪੂਰੇ ਗੁਰ ਤੇ ਗਤ ਪਾਈ, ਬ੍ਰਹਮ ਕੇ ਬੇਤੇ ਸ਼ਬਦ ਪਛਾਣੇ, ਬ੍ਰਾਹਮਣ ਬਣ ਗਏ। ਇੱਕ ਹੋਰ ਬੇਨਤੀ ਸੁਣਿਓ, ਮਹਾਰਾਜ ਜੀ ਨੇ ਜੀ ਆਪਣੇ ਲਈ ਸ਼ਬਦ ਵਰਤਿਆ ਮਹੱਲਾ, ਕਿਉਂਕਿ ਤੁਸੀਂ ਗੱਲ ਦਿਨ ਮਨਾ ਲਿਆ ਤੇ ਮੈਂ ਮੇਰਾ ਧਿਆਨ ਉਧਰ ਹੀ ਚਲਾ ਗਿਆ। ਮਹੱਲੇ ਦਾ ਅਰਥ ਵੈਸੇ ਹਲੂਲ ਕਰਨਾ ਵੀ ਹੁੰਦਾ ਤੇ ਕਾਇਆ ਵੀ ਹੈ। ਮਹੱਲਾ ਪਹਿਲਾ ਹੈ। ਇਹ ਕਿਤੇ ਪੜ੍ਹਿਆ ਪੂਰੇ ਗੁਰੂ ਗ੍ਰੰਥ ਸਾਹਿਬ ਵਿੱਚ ਬਾਣੀ ਗੁਰੂ ਨਾਨਕ ਦੇਵ ਜੀ ਕੀ? ਸਿੰਘੋ ਜਿਹੜੇ ਪਾਠ ਕਰਦੇ ਮੇਰੀ ਗੱਲ ਸਮਝੇ ਹੋ ਨਾ। ਮਹੱਲਾ ਪਹਿਲਾ ਹੈ, ਮਹੱਲਾ ਦੂਜਾ ਹੈ, ਤੀਜਾ, ਚੌਥਾ, ਪੰਜਵਾਂ ਤੇ ਨੌਵਾਂ ਹੈ, ਪਰ ਦੂਜੇ ਦੇ ਥੱਲੇ ਅੰਗਦ ਸ਼ਬਦ ਨਹੀਂ ਆਇਆ, ਨਾਨਕ ਆਇਆ ਨਾ। ਗੁਰੂ ਅੰਗਦ ਸਾਹਿਬ ਨੇ ਕਿਸੇ ਸ਼ਲੋਕ 'ਚ ਆਪਣਾ ਨਾਂ ਲਿਆ ਹੈ? ਅਮਰਦਾਸ ਸਤਿਗੁਰਾਂ ਦੀ ਆਪ ਚਾਲੀ ਪੌੜੀਆਂ ਰੋਜ਼ ਪੜ੍ਹਦੇ ਹੋ, ਪੂਰੇ ਆਨੰਦ ਸਾਹਿਬ 'ਚ ਕਿਤੇ ਗੁਰੂ ਅਮਰਦਾਸ ਦਾ ਨਿੱਜੀ ਨਾਮ ਆਇਆ? ਪਰ ਕਦੀ ਸੋਚਿਆ ਪਹਿਲੇ ਤੋਂ ਦੂਜਾ, ਦੂਜੇ ਤੋਂ ਤੀਜਾ ਤੇ ਥੱਲੇ ਇੱਕੋ ਸ਼ਬਦ ਨਾਨਕ ਨਾਨਕ। ਇਹਦਾ ਮਤਲਬ ਇਹ ਸੀ ਲੋਕੋ ਯਾਦ ਰੱਖਿਓ, ਕਾਇਆ ਬਦਲਦੀ ਪਈ ਹੈ, ਜੋਤ ਦੂਜੀ ਨਹੀਂ, ਜੋਤ ਨਾਨਕ ਦੀ ਹੈ।
ਫਿਰ ਇਹ ਵੀ ਨਹੀਂ ਕਿਹਾ ਬਾਣੀ ਗੁਰੂ ਨਾਨਕ ਦੇਵ ਜੀ ਕੀ। ਮੈਂ ਕੁਰਬਾਨ ਜਾਵਾਂ ਆਪਣੇ ਗੁਰੂ ਅਰਜਨ ਦੇਵ ਜੀ ਤੋਂ, ਕਿਉਂਕਿ ਉੱਥੇ ਗੰਦੀ ਰਾਜਨੀਤੀ ਖੇਡੀ ਜਾਂਦੀ ਪੰਜਾਬ 'ਚ। ਮੈਨੂੰ ਬਖਸ਼ ਦਿਓ, ਮੈਂ ਇਸ ਵਿਸ਼ੇ ਤੇ ਬੋਲਣਾ ਨਹੀਂ। ਉੱਥੇ ਹੁਣ ਇਹ ਪਾੜਾ ਪਾਇਆ ਜਾ ਰਿਹਾ ਹੈ ਵੀ ਜਿਹੜੀ ਕਮਿਊਨਿਟੀ ਗੁਰੂ ਸਾਹਿਬ ਨਾਲ ਜੁੜੀ, ਗੁਰੂ ਗ੍ਰੰਥ ਸਾਹਿਬ ਨਾਲ, ਇਹੋ ਜਿਹੀ ਚੰਗਿਆੜੀ ਸੱਟਵੇਂ ਲੋਕ ਗੁਰੂ ਗ੍ਰੰਥ ਸਾਹਿਬ ਨੂੰ ਨਾ ਮੰਨਣ। ਕਿਉਂਕਿ ਜਦੋਂ ਕਿਸੇ ਦਾ ਦਿਮਾਗ ਖਰਾਬ ਕਰਨਾ ਹੋਵੇ, ਬਹੁਤ ਕੁਝ ਨਵੀਆਂ ਨਵੀਆਂ ਘਾੜਤਾਂ ਘੜੀਆਂ ਜਾਂਦੀਆਂ। ਪਰ ਗੁਰਮੁਖੋ, ਜਦੋਂ ਭਗਤਾਂ ਦੀ ਬਾਣੀ ਆਈ ਨਾ, ਸਤਿਗੁਰਾਂ ਨੇ ਲਿਖਿਆ ਬਾਣੀ ਭਗਤ ਕਬੀਰ ਜੀਓ ਕੀ, ਬਾਣੀ ਭਗਤ ਰਵਿਦਾਸ ਜੀਓ ਕੀ, ਬਾਣੀ ਭਗਤ ਨਾਮਦੇਵ ਜੀਓ ਕੀ। ਕਦੀ ਸੋਚਿਆ ਵੀ ਸਰਲੇਖ ਤੇ ਭਗਤਾਂ ਇੰਨੇ ਅਦਬ ਨਾਲ ਨਾ ਸਤਿਗੁਰਾਂ ਨੇ ਲਿਖਿਆ? ਸਤਿਗੁਰਾਂ ਨੇ ਕਿਰਪਾ ਕੀਤੀ। ਆਓ, ਜਿਹੜੀ ਮੈਂ ਬੇਨਤੀ ਤੁਹਾਨੂੰ ਕਰਕੇ ਜਾਣੀ ਸੀ, ਸਮਾਂ ਮੈਂ ਯਤਨ ਕਰਾਂਗਾ। ਜਦੋਂ ਮਹਾਰਾਜ ਸਰੂਪ ਲਿਖਾ ਰਹੇ ਆ ਰਾਮਸਰ ਦੇ ਕਿਨਾਰੇ, ਭਾਈ ਗੁਰਦਾਸ ਸਾਹਿਬ ਲਿਖ ਰਿਹਾ, ਸਭ ਤੋਂ ਪਹਿਲਾਂ ਸਤਿਗੁਰਾਂ ਨੇ ਜਿਹੜੀ ਬਾਣੀ ਦਰਜ ਕੀਤੀ ਉਹ ਹੈ ਜਪ। ਹਾਂਜੀ, ਉਸ ਤੋਂ ਬਾਅਦ ਜਿਹੜੀ ਦੂਜੀ ਬਾਣੀ ਦਰਜ ਕੀਤੀ ਉਹ ਹੈ ਸੋ ਦਰ। ਜਿਹੜੀ ਤੀਜੀ ਬਾਣੀ ਦਰਜ ਕੀਤੀ ਉਹ ਹੈ ਸੋ ਪੁਰਖ, ਕਿਉਂਕਿ ਸੋ ਪੁਰਖ ਸੋ ਦਰ ਤੋਂ ਵੱਖਰਾ ਹੈਡਿੰਗ ਹੈ। ਜਿਹੜੀ ਚੌਥੀ ਬਾਣੀ ਸਤਿਗੁਰਾਂ ਨੇ ਦਰਜ ਕੀਤੀ ਉਹ ਹੈ ਸੋਹਿਲਾ। ਚਾਰ ਪੜ੍ਹਨੇ ਨਾ, ਜਪ, ਸੋ ਦਰ, ਸੋ ਪੁਰਖ ਤੇ ਸੋਹਿਲਾ। ਉਂਝ ਵੈਸੇ ਇਹਨਾਂ ਸਰਲੇਖਾਂ ਦੇ ਵਿੱਚ ਵੀ ਜੀਵਨ ਹੈ, ਸਰਲੇਖ ਜੀਵਨ ਹੈ। ਸਾਡੇ ਵਿਦਵਾਨ ਕਹਿੰਦੇ ਆ ਜਪ ਸੰਗਿਆ ਹੈ ਜੀ, ਵਿਆਕਰਣ ਮੁਤਾਬਕ ਜਪ ਸੰਗਿਆ ਮਤਲਬ ਨਾਮ ਹੈ ਬਾਣੀ ਦਾ। ਕੁਝ ਕਹਿੰਦੇ ਨੇ ਕਿਰਿਆ ਹੈ, ਕਿਰਿਆ ਦਾ ਮਤਲਬ ਹੁੰਦਾ ਕਰਨ ਵਾਲਾ, ਜਪਣ ਵਾਲਾ ਹੈ। ਮੈਂ ਇੱਕ ਬੇਨਤੀ ਕਰਾਂ, ਇਹ ਚਾਰ ਸਰਲੇਖ ਹੀ ਰੋਜ਼ ਤਾਂ ਅਸੀਂ ਪੜ੍ਹਨੇ ਹਾਂ, ਜਿਹਦੇ ਕੋਲ ਜਪ ਹੈ ਉਹ ਹੀ ਸੋ ਦਰ ਤੇ ਪਹੁੰਚੇਗਾ। ਸੋ ਦਰ ਇਕੱਠਾ ਨਹੀਂ ਪਾਠ, ਉੱਥੇ ਹੈ ਸੋ ਦਰ, ਸੋ ਵੱਖਰਾ ਹੈ ਤੇ ਦਰ ਵੱਖਰਾ ਹੈ। ਆਪਾਂ ਕਾਹਲੀ ਚ ਕਹਿੰਦੇ ਹਾਂ ਸੋ ਦਰ ਦੀ ਚੌਂਕੀ, ਨਾ, ਸੋ ਦਰ ਜਪ ਹੈ ਤੇ ਸੋ ਦਰ ਹੈ। ਜਿਹੜਾ ਦਰ ਤੇ ਪਹੁੰਚੇਗਾ ਖਾਲੀ ਨਹੀਂ ਜਾਏਗਾ। ਦਰ ਕਿਹਦਾ? ਸੋ ਪੁਰਖ ਦਾ। ਜਪ, ਸੋ ਦਰ, ਸੋ ਪੁਰਖ, ਅਖੀਰ ਤੇ ਯਾਦ ਰੱਖੋ ਸੋਹਿਲਾ। ਸੋਹਿਲੇ ਦਾ ਲਫ਼ਜ਼ੀ ਅਰਥ ਹੁੰਦਾ ਹੈ ਖੁਸ਼ੀ ਵੇਲੇ ਗਾਇਆ ਜਾਣ ਵਾਲਾ ਗੀਤ, ਮੰਗਲਮਈ ਗੀਤ। ਮੈਂ ਆਪ ਨੂੰ ਬੇਨਤੀ ਕਰਾਂ, ਇਹਦੇ ਵਿੱਚ ਉਦਾਹਰਨ ਵਿਆਹ ਦੀ ਦਿੱਤੀ ਤੇ ਗੱਲ ਮੌਤ ਦੀ ਕੀਤੀ। ਫਿਰ ਧਿਆਨ ਨਾਲ ਸੁਣਿਓ ਕਿਉਂਕਿ ਸੌਖਾ ਸਮਝ ਪੈਣਾ। ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ, ਦਿਓ ਸੱਜਣ ਅਸੀਸੜੀਆਂ ਜਿਉ ਹੋਵੇ ਸਾਹਿਬ ਸਿਉ ਮੇਲ, ਘਰ ਘਰ ਇਹੋ ਆ ਪਹੁੰਚਾ ਪੜਨਾ ਜੀ, ਇਹਦੇ ਟਿੱਪੀ ਕੋਈ ਨਹੀਂ ਲੱਗੀ। ਅਕਸਰ ਪਹੁੰਚਾ ਪਹੁੰਚਾ ਨਹੀਂ, ਇਹ ਯਾਦ ਰੱਖਿਓ, ਇੱਥੇ ਟਿੱਪੀ ਨਹੀਂ ਲਾਈ ਮਹਾਰਾਜ ਨੇ। ਪੱਪੇ ਕੰਨਾ ਹਾਏ ਔਂਕੜ ਚੱਚੇ ਕੰਨਾ ਪਹੁੰਚਾ।
ਪਾਠ ਤੁਸੀਂ ਦੇਖ ਲਿਆ ਜੀ। ਪਹੁੰਚਾ ਤੇ ਪਹੁੰਚਾ ਵਿੱਚ ਬੜਾ ਫਰਕ ਹੈ। ਘਰ ਘਰ ਇਹੋ ਪਹੁੰਚਾ, ਸੱਦੜੇ ਨਿਤ ਪਵਨ, ਸੱਦਣ ਹਾਰਾ ਸਿਮਰਿਐ ਨਾਨਕ ਸੇ ਦੇਹ ਆਵਨ। ਹੁਣ ਮੇਰੀ ਫਿਰ ਬੇਨਤੀ ਹੈ, ਜਪ ਹੈ ਆਤਮਿਕ ਅਵਸਥਾ, ਸੋ ਦਰ ਮਿਲੇਗਾ, ਸੋ ਦਰ ਹੈ ਤੇ ਸੋ ਪੁਰਖ ਮਿਲੇਗਾ। ਤੇ ਉਦਾਹਰਨ ਵਿਆਹ ਦੀ ਹੈ, ਗੱਲ ਮੌਤ ਦੀ ਸਿਖਾਈ। ਸਭ ਤੋਂ ਜ਼ਿਆਦਾ ਜੇ ਅੱਜ ਜਿੰਨੇ ਵੀ ਅਸੀਂ ਬੈਠੇ ਹਾਂ, ਖਿਮਾ ਕਰਿਓ, ਜਨਮ ਤੋਂ ਬਾਅਦ ਜਿਹੜਾ ਸਭ ਤੋਂ ਜ਼ਿਆਦਾ ਡਰ ਸਤਾਉਂਦਾ ਮੌਤ ਦਾ ਸਤਾਉਂਦਾ। ਜਨਮ ਵੇਲੇ ਸ਼ੁਰੂ ਹੋ ਜਾਂਦਾ ਜੀ। ਬੱਚਾ ਜਨਮ ਲੈਂਦਾ ਹੈ, ਰਿਸ਼ਤੇਦਾਰ ਆ ਕੇ ਵਧਾਈਆਂ ਦਿੰਦੇ ਨੇ, ਇਹ ਸ਼ਬਦ ਕਹਿੰਦੇ ਆ ਕਿ ਵਾਹਿਗੁਰੂ ਇਸ ਬੱਚੇ ਨੂੰ ਲੰਮੀ ਉਮਰ ਬਖਸ਼ੀ। ਕਦੀ ਕਿਸੇ ਨੇ ਪੁੱਛਿਆ ਇਹ ਤਾਂ ਘੰਟੇ ਦਾ ਜਨਮ ਹੋਇਆ, ਪ੍ਰੋਬਲਮ ਕੀ ਹੋ ਗਈ? ਕਿਉਂਕਿ ਇਸ ਸ਼ਬਦ ਦੇ ਵਿੱਚ ਇਹ ਨਹੀਂ ਕਹਿਣਾ ਚਾਹੁੰਦੇ ਛੇਤੀ ਮਰੇ ਨਾ, ਇਹ ਕਹਿਣਾ ਚਾਹੁੰਦੇ ਆ ਕਿ ਲੰਮੀ ਉਮਰ ਦਾ ਮਤਲਬ ਹੈ ਮੌਤ ਨਾ ਛੇਤੀ ਆਵੇ। ਮੈਂ ਆਪ ਨੂੰ ਅਰਜ਼ ਕਰਾਂ, ਵਿਆਹ ਦੀ ਉਦਾਹਰਨ ਹੈ। ਗੁਰੂ ਸਾਹਿਬ ਕਹਿੰਦੇ ਜਪ ਹੈ ਸੋ ਦਰ ਹੈ, ਸੋ ਦਰ ਹੈ ਸੋ ਪੁਰਖ ਹੈ, ਜਿਹੜਾ ਮੌਤ ਦਾ ਭੈ ਦਿਨ ਰਾਤ ਸਤਾਉਂਦਾ ਹੈ। ਜੇ ਤੂੰ ਜਪ ਨਾਲ ਜੁੜ ਗਿਆ, ਸੋ ਦਰ ਮਿਲ ਗਿਆ, ਸੋ ਪੁਰਖ ਮਿਲ ਗਿਆ, ਚੇਤੇ ਰੱਖੀ ਮੌਤ ਇਸ ਤਰ੍ਹਾਂ ਖੁਸ਼ੀ ਬਣ ਜਾਏਗਾ ਜਿਵੇਂ ਵਿਆਹ ਦੀ ਖੁਸ਼ੀ ਹੁੰਦੀ ਹੈ। ਹੁਣ ਇੱਥੇ ਥੋੜ੍ਹੀ ਜਿਹੀ ਉਦਾਹਰਨ ਆਪਾਂ ਦੇਖ ਲਈਏ। ਸੰਬਤ, ਸੰਬਤ ਦਾ ਲਫ਼ਜ਼ੀ ਅਰਥ ਹੈ ਸਾਲ। ਸਾਹਾ, ਸਾਹ ਸਮਝਦੇ ਨਾ, ਜਿੱਦਣ ਦਿਨ ਮੁਕਰਰ ਕੀਤਾ। ਗੁਰੂ ਸਾਹਿਬ ਕਹਿੰਦੇ ਜਿਵੇਂ ਇੱਕ ਬੇਟੀ ਜਨਮ ਲੈਂਦੀ ਹੈ, ਉਹਦੇ ਵਿਆਹ ਦਾ ਸਾਲ ਉਹਦੇ ਜਨਮ ਤੋਂ ਬਾਅਦ ਮੁਕਰਰ ਕਰਨੇ, ਫਿਰ ਸਾਲ ਦੇ ਨਾਲ ਨਾਲ ਮਹੀਨਾ ਮੁਕਰਰ ਕਰਨੇ ਆ, ਮਹੀਨੇ ਤੋਂ ਬਾਅਦ ਦਿਨ ਕਰਨੇ ਆ, ਦਿਨ ਤੇ ਵੇਲੇ ਵਿੱਚ ਅਸੀਂ ਸਮਾਂ ਲਿਖਦੇ ਨੇ, ਇੰਨੇ ਵਜੇ ਡੋਲੀ ਤੋਰ ਦੇਣੀ। ਅਗਲੀ ਗੱਲ, ਵਿਆਹ ਤੋਂ ਪਹਿਲਾਂ ਉਹਨੂੰ ਮਾਈਏ ਪਾਇਆ ਜਾਂਦਾ ਹੈ, ਮਿਲ ਕਰ ਪਾਓ ਤੇਲ। ਮੇਰੇ ਖਿਆਲ ਕਈ ਇਲਾਕਿਆਂ ਦੀ ਰਸਮ ਹੈ ਜੀ ਤੇ ਮਾਈਏ ਪਾਉਣਾ ਸਮਝ ਸਮਝਦੇ ਜੀ, ਤੇਲ ਪਾਉਣ ਬੀਬੀਆਂ ਨੂੰ ਪਤਾ ਤੇਲ ਪਾਉਂਦੀਆਂ ਨੇ। ਉਸ ਤੇਲ ਵਾਲੀ ਰਸਮ 'ਚ ਕੋਈ ਮਰਦ ਨਹੀਂ ਸ਼ਾਮਲ ਹੁੰਦਾ, ਸਿਰਫ ਬੀਬੀਆਂ ਹੁੰਦੀਆਂ ਨੇ। ਮੈਂ ਬਾਣੀ ਦੇ ਅਰਥ ਕਰ ਰਿਹਾ ਜਿਹੜੇ ਅਸੀਂ ਰੋਜ਼ ਪੜ੍ਹਦੇ ਹਾਂ। ਉਹਦੇ ਚਾਚੀਆਂ, ਤਾਈਆਂ, ਮਾਂ, ਮਾਸੀਆਂ, ਭੂਆ, ਪਿੰਡ ਦੀਆਂ ਸਹੇਲੀਆਂ ਹੀ ਹੁੰਦੀਆਂ ਨੇ। ਉੱਥੇ ਦੋ ਤਰ੍ਹਾਂ ਦੀ ਇਹ ਇਹ ਮੋਸ਼ਨ ਬਣਦਾ ਹੈ। ਉਹ ਖੁਸ਼ੀ ਨਾਲ ਸ਼ੁਰੂ ਹੁੰਦਾ ਹੈ, ਇਹ ਰਸਮ ਰੋਣ ਦੇ ਨਾਲ ਖਤਮ ਹੁੰਦੀ ਹੈ। ਫਿਰ ਸਮਝੋ, ਖੁਸ਼ੀ ਨਾਲ ਸ਼ੁਰੂ ਹੋਇਆ, ਜਦੋਂ ਮਾਈਏ ਪਾਇਆ ਸੱਦਾ ਦਿੱਤਾ ਹੈ ਬਰਾਦਰੀ ਨੂੰ, ਪਿੰਡ 'ਚ ਅੱਜ ਕੁੜੀ ਧੀ ਨੂੰ ਮਾਈਏ ਪਾਣਾ, ਸਾਰੀਆਂ ਹੱਸਦੀਆਂ ਆਈਆਂ, ਕੇਸਾਂ 'ਚ ਤੇਲ ਪਾਏ, ਸੁਹਾਗ ਗਾਉਣ ਲੱਗੀਆਂ। ਪਰ ਜਦੋਂ ਤੇਲ ਪਾਇਆ ਇੱਕੋ ਦਮ ਸਾਰੀਆਂ ਰੋਣ ਲੱਗ ਪਈਆਂ, ਜਿਹਦੇ ਕੇਸਾਂ 'ਚ ਤੇਲ ਪਿਆ ਉਹ ਵੀ ਰੋ ਪਈ। ਸਤਿਗੁਰਾਂ ਨੇ ਦੇਖੋ ਸਾਡੀ ਸੁਰਤ ਚੁੱਕ ਕੇ ਬੈਰਾਗ ਚ ਲੈ ਗਏ। ਮਹਾਰਾਜ ਪੁੱਛਦੇ ਆ, ਖੁਸ਼ੀ ਦਾ ਕੰਮ ਤੁਸੀਂ ਰੋ ਕਿਉਂ ਰਹੀਆਂ ਜੀ? ਇਹਦੇ ਅਰਥ ਕਰਨ ਲਈ ਮੈਂ ਯੂੰ ਕਰਨਾ ਹੁੰਨਾ, ਮਾਂ ਰੋਈ, ਧੀ ਰੋਈ, ਸਭ ਰੋਏ। ਉਹਨਾਂ ਪੁੱਛਿਆ, ਰੋਏ ਕਿਉਂ? ਕਹਿਣ ਲੱਗੇ, ਇਸ ਕਰਕੇ ਰੋਏ ਆ, ਜਦੋਂ ਕੇਸਾਂ 'ਚ ਤੇਲ ਪੈ ਜਾਏ, ਮਾਈਏ ਪੈ ਜਾਏ ਨਾ, ਉਦੋਂ ਕੁੜੀ ਕੰਮ ਕਰਨਾ ਛੱਡ ਦਿੰਦੀ। ਇਹ ਰਸਮ ਇਹਨੂੰ ਮਰਿਆਦਾ ਨਾਲ ਨਹੀਂ ਜੋੜਨਾ। ਇਹ ਮੁੰਡੇ ਵੀ ਇਸ ਤਰ੍ਹਾਂ ਕਰਦੇ ਸਨ ਜੀ, ਜੇ ਮਾਈਏ ਪੈ ਕੇ, ਸਾਡੇ ਪਿੰਡਾਂ ਕਹਿੰਦੇ ਸਨ, ਤੂੰ ਮਾਈਏ ਪਿਆ ਪੱਠੇ ਨਹੀਂ ਵੱਢਣ ਜਾਂਦਾ। ਉਹ ਮਤਲਬ ਸੀ ਵੀ ਉਹ ਤੋਂ ਕੰਮ ਕਰਨਾ ਛੱਡ ਦਿੰਦਾ। ਉਹ ਇਹਨਾਂ ਦੀ ਵਹਿਮ ਸੀ ਕਿਤੇ ਸੱਟ ਸੁੱਟ ਨਾ ਵੱਜੇ, ਦਾ ਮਤਲਬ ਵੀ ਕੰਮ ਪੱਕਾ ਹੁਣ ਅਗਾਂਹ ਵਿਆਹ ਹੈ। ਹੁਣ ਕੇਸਾਂ 'ਚ ਤੇਲ ਪਾਇਆ, ਰੋ ਪਏ। ਮਾਂ ਨੂੰ ਪੁੱਛਿਆ, ਕਹਿੰਦੀ ਇਸ ਕਰਕੇ ਰੋਈ ਹਾਂ, ਅੱਜ ਕੇਸਾਂ 'ਚ ਤੇਲ ਪੈ ਗਿਆ, ਬਰਾਤ ਆਉਣੀ ਹੈ, ਤੂੰ ਪਰਨਾਈ ਜਾਣਾ ਹੈ, ਤਾਂ ਰੋਈਆਂ। ਧੀਏ, ਅੱਜ ਵਾਲੀ ਗੱਲ ਨਹੀਂ ਉਹ ਰਹਿਣੀ, ਭਾਵੇਂ ਤੇਰੀਆਂ ਭਰਜਾਈਆਂ ਨਾਲ ਨੇ, ਪਰ ਡੋਲੀ ਉੱਠ ਜਾਏ ਤੇ ਪ੍ਰਾਹੁਣੀਆਂ ਬਣ ਕੇ ਆਈਦਾ, ਘਰ ਮਾਪਿਆਂ ਦਾ ਹੀ ਹੈ। ਸਤਿਗੁਰਾਂ ਨੇ ਬੈਰਾਗ ਚ ਲੈ ਗਏ, ਕਹਿਣ ਲੱਗੇ, ਉਹ ਭਲੇ ਪੁਰਖੋ, ਧੀ ਦਾ ਸਾਲ, ਮਹੀਨਾ, ਤਰੀਕ ਜਨਮ ਤੋਂ ਬਾਅਦ ਲਿਖੀ ਜਾਂਦੀ ਵਿਆਹ ਦੀ, ਅਸੀਂ ਤਾਂ ਜਿੱਦਣ ਜਨਮ ਲਿਆ ਮੌਤ ਦਾ ਸਾਲ ਉਦਣ ਲਿਖਿਆ ਗਿਆ।